ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਸਨਮੁਖ ਇੱਕ ਦਾਸ ਵੱਲੋਂ ਛੋਟੀ ਜਿਹੀ ਬੇਨਤੀ ਕਰਨੀ ਆ। ਆਪ ਜੀ ਨੇ ਜ਼ਰੂਰ ਪ੍ਰਵਾਨ ਕਰਨੀ ਆ, ਕਿਉਂਕਿ ਆਪ ਜੀ ਦੇਖ ਹੀ ਰਹੇ ਹੋਗੇ ਨੇ, ਕਿਉਂਕਿ ਮੈਂ ਸ਼ਾਮੀ ਆਪਣਾ ਗੁਰਬਾਣੀ ਪਾਠ ਰਹਿਰਾਸ ਸਾਹਿਬ ਤੇ ਪਾਠ ਕਰਦੇ ਹਾਂ ਤੇ ਉਪਰੰਤ ਸਾਡਾ ਲਾਈਵ ਡੇਲੀ ਕਾਸਟ ਲਾਈਵ ਆਪਾਂ ਆਪਣੇ ਚੈਨਲ ਤੋਂ ਕਰਦੇ ਹਾਂ। ਤੇ ਆਪਾਂ ਗੁਰਬਾਣੀ ਚੈਨਲ ਬਣਾਇਆ ਹੈ, ਕੋਈ ਇੱਦਾਂ ਦਾ ਚੈਨਲ ਨਹੀਂ ਬਣਾਇਆ ਅਸੀਂ। ਤੇ ਪਹਿਲੀ ਗੱਲ ਤਾਂ ਇਹ ਹੈ ਸਾਧ ਸੰਗਤ ਜੀ, ਇਹਨੂੰ ਬਹੁਤ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਚੈਨਲ ਨੂੰ ਪ੍ਰਮੋਟ ਕਰੋ, ਸਭ ਤੋਂ ਅੱਗੇ ਇਹਨੂੰ ਲੈ ਕੇ ਜਾਓ। ਤੇ ਆਪ ਜੀ ਦੀ ਸਪੋਰਟ ਤੇ ਮੈਨੂੰ ਚਾਹੀਦੀ ਆ। ਆਪ ਜੀ ਦੀ ਸਪੋਰਟ ਤੋਂ ਬਿਨਾਂ ਕੁਛ ਨਹੀਂ ਹੈ ਸਾਧ ਸੰਗਤ ਜੀ, ਕਿਉਂਕਿ ਜੋ ਗੁਰੂ ਘਰ ਵਿੱਚ ਸੰਗਤ ਹੁੰਦੀ ਹੈ ਨਾ, ਜਿਹੜੇ ਪ੍ਰਬੰਧਕ ਕਮੇਟੀ ਹੁੰਦੀ ਆ ਤੇ ਗੁਰੂ ਦੀ ਸੰਗਤ ਹੁੰਦੀ ਆ, ਜ਼ਿਆਦਾਤਰ ਗੁਰੂ ਦੀ ਸੰਗਤ ਦੀ ਉੱਥੇ ਚੱਲਦੀ ਆ, ਪ੍ਰਬੰਧਕ ਕਮੇਟੀ ਦੀ ਨਹੀਂ, ਕਿਉਂਕਿ ਸਭ ਰੇਖ ਦੇਖ ਪ੍ਰਬੰਧਕ ਕਮੇਟੀ ਕਰਦੀ ਹੈ, ਉਪਰਾਲਾ ਵੀ ਕਰਦੀ ਹੈ। ਸਾਧ ਸੰਗਤ ਵੱਲੋਂ ਅਗਰ ਸੰਗਤ ਨਹੀਂ ਜੁੜੇਗੀ ਤਾਂ ਗੁਰੂ ਘਰ ਵੀ ਨਹੀਂ ਚੱਲੂਗਾ। ਸਾਧ ਸੰਗਤ ਜੀ, ਉਹੀ ਮੈਂ ਕਹਿੰਦਾ, ਤੁਸੀਂ ਮੇਰੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵੱਧਦਾ ਹੈ। ਅੱਜ ਅਸੀਂ ਵੀ ਸੋਚਦੇ ਹਾਂ ਸਾਡੇ ਨਾਲ ਇੰਨੇ ਬੰਦੇ ਜੁੜੇ ਆ ਤੇ ਕੱਲ੍ਹ ਨੂੰ ਹੋਰ ਆਪਾਂ ਕੁਛ ਹੋਰ ਕਰੀਏ। ਮਨੋਂ ਬੜੀ ਸ਼ਾਂਤੀ ਮਿਲਦੀ ਆ, ਕਿਉਂਕਿ ਕਈ ਬੰਦੇ ਇੱਦਾਂ ਦੇ ਹੈਗੇ, ਆਪਣੇ ਹੀ ਬੰਦੇ ਆ, ਜਿਹੜੇ ਦੇਖ ਕੇ ਸੜਦੇ ਆ। ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਤੇ ਵੀ ਇੱਦਾਂ ਇੱਦਾਂ ਕਮੈਂਟ ਕਰਦੇ ਆ, ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਕਿਉਂਕਿ ਮੈਂ ਗੁਰੂ ਪ੍ਰਤੀ ਵੀਡੀਓ ਪਾਉਂਦਾ, ਜਿਹੜੀ ਪਾਉਂਦਾ ਗੁਰੂ ਪ੍ਰਤੀ ਵੀਡੀਓ ਪਾਉਂਦਾ। ਆਪਾਂ ਗੁਰੂ ਘਰ ਦੀ ਵੀਡੀਓ ਲਾ ਕੇ ਆਪਾਂ ਜੋ ਵੀ ਸ਼ਬਦ ਬੋਲੀਦਾ, ਵਾਹਿਗੁਰੂ ਦਾ ਸਿਮਰਨ ਜਾਂ ਕੁਛ ਵੀ ਸ਼ਬਦ ਲਾਈਦਾ, ਗੁਰੂ ਘਰ ਦੀ ਵੀਡੀਓ ਕਰਕੇ ਹੀ ਲਾਈਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਮੇਰਾ ਚੈਨਲ ਇਹਦੇ ਪਾਸੇ ਜਾਏ। ਕਿਉਂਕਿ ਸਾਧ ਸੰਗਤ ਜੀ, ਇਹੀ ਮੈਨੂੰ ਆਪ ਜੀ ਦਾ ਬਹੁਤ ਪਿਆਰ ਹੈ। ਮੈਂ ਪਲੀਜ਼ ਉਹਨਾਂ ਦੇ ਅੱਗੇ ਬੇਨਤੀ ਕਰਨੀ ਚਾਹੁੰਦਾ, ਜੋ ਮੈਨੂੰ ਇੱਦਾਂ ਦੇ ਕਮੈਂਟ ਕਰਦੇ ਨੇ, ਭਾਈ ਸਾਹਿਬ ਜੀ, ਤੁਸੀਂ ਪਾਪ ਕਰ ਰਹੇ ਹੋ। ਅਸੀਂ ਗੁਰਬਾਣੀ ਪੜ੍ਹ ਰਹੇ ਹਾਂ, ਗੁਰੂ ਦੀ ਬਾਣੀ ਪੜ੍ਹ ਰਹੇ ਹਾਂ, ਅਸੀਂ ਪਾਪ ਕਰ ਰਹੇ ਹਾਂ? ਅਸੀਂ ਗੁਰੂ ਦੇ ਲੜ ਲੱਗ ਸੰਗਤ ਨੂੰ ਲਾ ਰਹੇ ਹਾਂ, ਅਸੀਂ ਕੋਈ ਪਾਪ ਕਰ ਰਹੇ ਹਾਂ? ਸਾਧ ਸੰਗਤ ਜੀ, ਇੱਦਾਂ ਦਾ ਮਾਹੌਲ ਬਣ ਗਿਆ ਕਿਉਂਕਿ ਘਰ ਵਿੱਚ ਸਾਰੀ ਹਰ ਬੰਦੇ ਦੇ ਐਲ ਸੀ ਡੀ ਆ, ਸਭ ਕੁਛ ਹੈ। ਗੁਰੂ ਘਰ ਨਹੀਂ ਜਾਏ ਤਾਂ ਆਪਾਂ ਉੱਥੇ ਹੀ ਬਹਿ ਕੇ ਕੀਰਤਨ ਬਹਿ ਕੇ ਉੱਥੇ ਹੀ ਸੁਣ ਲੈਂਦੇ ਆ। ਤੇ ਸਾਡਾ ਸਾਡਾ ਕਹਿਣੇ ਦਾ ਭਾਵ ਹੈ, ਤੁਸੀਂ ਗੁਰੂ ਘਰ ਵੀ ਜਾਇਆ ਕਰੋ, ਮੱਥਾ ਟੇਕਿਆ ਕਰੋ, ਸ਼ਾਮ ਸਵੇਰੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ। ਤੇ ਮੇਰੀ ਇਹੀ ਬੇਨਤੀ ਸੀ ਕਿ ਆਪ ਜੀ ਦੇ ਚਰਨਾਂ ਵਿੱਚ, ਕਿਉਂਕਿ ਮੈਂ ਜ਼ਿਆਦਾ ਲੰਬੀ ਵੀਡੀਓ ਨਹੀਂ ਪਾਉਣਾ ਚਾਹੁੰਦਾ, ਛੋਟੀ ਕਲਿੱਪ ਬਣਾ ਕੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਇੱਦਾਂ ਪਲੀਜ਼ ਇੱਦਾਂ ਮਾੜੇ ਕਮੈਂਟ ਨਾ ਕਰਿਆ ਕਰੋ। ਸਿਰਫ ਮੈਂ ਕਹਿੰਦਾ ਮੇਰੀ ਜਿਹੜੀ ਵੀ ਵੀਡੀਓ ਆਉਂਦੀ ਆ, ਪਰਮਾਤਮਾ ਦੇ ਤੌਰ 'ਤੇ, ਗੁਰਬਾਣੀ ਦੇ ਤੌਰ 'ਤੇ ਆਧਾਰ 'ਤੇ ਹੀ ਆਉਂਦੀ ਆ। ਤੁਸੀਂ ਉਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਨਹੀਂ ਵੀ ਕਰਦੇ ਕੋਈ ਉਹ ਨਹੀਂ ਆ, ਪਰ ਕਮੈਂਟ ਵਾਹਿਗੁਰੂ ਦਾ ਜ਼ਰੂਰ ਕਰਿਆ ਕਰੋ। ਤੇ ਜਿਹੜੇ ਤੁਸੀਂ ਕਮੈਂਟ ਕਰਦੇ ਉਹ ਸਾਡੇ ਦਿਲ 'ਤੇ ਨਾ ਲੱਗਦੇ ਆ। ਗਲਤ ਕਮੈਂਟ ਨਾ ਕਰਿਆ ਕਰੋ ਪਲੀਜ਼। ਆਪ ਜੀ ਦੇ ਅੱਗੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਮਨ ਬੜਾ ਦੁਖੀ ਹੁੰਦਾ ਹੈ, ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਸਾਧ ਸੰਗਤ ਜੀ, ਕਿਉਂਕਿ ਤੁਸੀਂ ਗਲਤ ਕਮੈਂਟ ਕਰੋਗੇ ਤੇ ਗੁਰੂ ਪ੍ਰਤੀ ਉਹ ਸਾਨੂੰ ਚੰਗਾ ਨਹੀਂ ਲੱਗਦਾ। ਇਹੀ ਮੇਰੀ ਬੇਨਤੀ ਆ, ਤਾਂ ਹੀ ਮੈਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਤੁਹਾਡੇ ਨਾਲ ਗੱਲਾਂ ਕਰ ਰਿਹਾ। ਤੇ ਜੋ ਵੀ ਮੇਰੇ ਤੋਂ ਗਲਤੀ ਹੋ ਹੋ ਗਈਆਂ ਉਹ ਮਾਫ ਕਰ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।